ਹਾਂਜੀ ਸਰ ਨਾਮ ਕੀ ਹੈ ਤੁਹਾਡਾ ਜੀ ਮੈਂ ਸਮਰਨਜੀਤ ਸਿੰਘ ਜੀ ਸਰ ਇਹ ਜਿਹੜੀਆਂ ਲੱਕੜਾਂ ਚੋਰੀ ਦੀਆਂ ਬਰਾਮਦ ਹੋਈਆਂ ਕੀ ਮਾਮਲਾ ਹੈਗਾ ਕੋਈ ਕਿਹੜੇ ਦੋਸ਼ੀ ਸੀਗੇ ਇਹਦੇ ਵਿੱਚ ਇਹਦੇ ਵਿੱਚ ਨਾ ਵਸਤੀ ਖਰੀਲੇ ਵਾਲੀ ਤੋਂ ਮਲਵਾਲ ਦੇ ਨਾਲ ਹੀ ਪਿੰਡ ਹੈਗਾ ਉੱਥੋਂ ਦੇ ਬੰਦੇ ਸੀ ਪਹਿਲਾਂ ਵੀ ਚੋਰੀ ਕਰਦੇ ਸੀ ਸਾਨੂੰ ਸ਼ੱਕ ਸੀਗਾ ਪਹਿਲਾਂ ਉਹਨਾਂ ਦਾ ਤੇ ਬਾਕੀ ਸਾਨੂੰ ਗ੍ਰਿਫ ਸੂਚਨਾ ਦੇ ਆਧਾਰ ਤੇ ਸਾਨੂੰ ਪਤਾ ਲੱਗਾ ਵੀ ਅੱਜ ਰਾਤ ਨੂੰ ਨਿਸ਼ਾਨਾ ਹੋ ਰਿਹਾ ਉੱਥੇ ਉਹਦੇ ਬਿਆਹਤੇ ਅਸੀਂ ਫਿਰ ਰਾਤ ਨੂੰ ਆਪਣੇ ਸਟਾਫ ਦੇ ਨਾਲ ਆਪਣੇ ਸਾਡੇ ਵਣ ਮੰਡਲ ਅਫਸਰ ਸ਼੍ਰੀ ਅਮਰਪਾਲ ਸਿੰਘ ਜੀ ਅਤੇ ਸਾਡੇ ਰੇਂਜ ਅਫਸਰ ਸ਼੍ਰੀ ਅਰਣਖਮਰ ਜੀ ਉਹਨਾਂ ਦੇ ਇਤਿਹਾਸ ਅਨੁਸਾਰ ਅਸੀਂ ਗਸ਼ਤ ਕਰ ਸਾਨੂੰ ਜਦੋਂ ਜਾਣਕਾਰੀ ਮਿਲੀ ਤੇ ਅਸੀਂ ਉੱਥੇ ਮੌਕੇ ਤੇ ਹਲਤਾ ਲਾ ਕੇ ਅਸੀਂ ਬੈਠ ਗਏ ਤੇ ਜਦੋਂ ਉਹਨਾਂ ਨੇ ਲੱਕੜਾਂ ਦਾ ਵੱਧ ਕੇ ਲੋੜ ਕਰਨ ਲਿਆ ਉਸ ਤੋਂ ਬਾਅਦ ਅਸੀਂ ਜਿਹੜਾ ਮੋਗਾ ਰੋਡ ਦੇ ਕੋਲ ਪੂਰ ਪਲਾਜ਼ਾ ਹੈਗਾ ਜੀ ਉਹਦੇ ਨੇੜੇ ਜਾ ਕੇ ਅਸੀਂ ਕਾਬੂ ਕੀਤੀਆਂ ਉਹਦੇ ਵਿੱਚੋਂ ਲੱਕੜਾਂ ਕਾਫੀ ਭਾਰੀ ਮਾਤਰਾ ਜੋ ਉਹਨਾਂ ਨੇ ਜਿੱਤਨੀ ਚੋਰੀ ਕਰਕੇ ਲੱਦੂਆਂ ਜਾਂਦੇ ਨੇ ਕਿ ਉਹ ਅੱਗੇ ਜਾ ਕੇ ਕਿਤੇ ਜਗ੍ਹਾ ਤੇ ਵੇਚ ਦੇ ਸੀਗੇ ਤੇ ਮੌਕੇ ਤੇ ਅਸੀਂ ਉਹਨਾਂ ਦਾ ਆਕੂ ਬ੍ਰਾਮਣਤ ਕੀਤਾ ਤੇ ਹੁਣ ਉਹਨਾਂ ਦੇ ਵਿਰੁੱਧ ਜਿਹੜੀ ਅੱਗੇ ਬੰਦੀ ਕਾਰਵਾਈ ਕਰਕੇ ਉਹਨਾਂ ਦਾ ਇੱਕ ਤਾਂ ਉਸ ਸੀਜ਼ ਕਰ ਰਹੇ ਆ ਤੇ ਬਾਕੀ ਜਿਹੜਾ ਭਾਗ ਦੇ ਜਿਹੜੇ ਰੂਲਾਂ ਦੇ ਅਨਸਾਰ ਜਿਹੜੀ ਬੰਦ ਕਰੀਏ ਸੀ ਅੱਗੇ ਅਮਨ ਦੇ ਵਿੱਚ ਲਿਆ ਰਹੇ ਸਰ ਜੇਕਰ ਗੱਲ ਕੀਤੀ ਇਹ ਜਿਹੜੇ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਹਾਂਜੀ ਦੋਸ਼ੀ ਸਾਡੇ ਅਸੀਂ ਵਸੇ ਸਾਡੇ ਧਿਆਨ 'ਚ ਆ ਗਏ ਕਿਹੜੇ ਬੰਦੇ ਹੈਗੇ ਆ ਪਰ ਉਹ ਆਪਦਾ ਆਟੋ ਛੱਡ ਕੇ ਉੱਥੋਂ ਹਨੇਰੇ ਦਾ ਫਾਇਦਾ ਉਠਾ ਕੇ ਉਹ ਤੋਂ ਮੌਕੇ ਤੇ ਫਰਾਰ ਹੋ ਗਏ ਸੀ। ਮਤਲਬ ਸਾਡੂ ਗੁਪਤ ਸੂਤਰਾਂ ਤੇ ਅਦਾ ਤੇ ਪਹਿਲਾਂ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਇਨਜਾਮ ਦੇ ਚੁੱਕੇ। ਹਾਂਜੀ ਹਾਂਜੀ ਬਿਲਕੁਲ ਜੀ ਪਹਿਲਾਂ ਵੀ ਤਿੰਨ ਚਾਰ ਵਾਰ ਸਾਡੇ ਧਿਆਨ ਚ ਆਇਆ ਸੀਗਾ ਵੀ ਮਤਲਬ ਹਰ ਵਾਰੀ ਨਿਕਲ ਜਾਂਦੇ ਸੀ। ਜੀ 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 ਬਿਲਕੁਲ ਜੀ। ਕੁਝ ਹੋਰ ਵੀ ਮਤਲਬ ਇਹਨਾਂ ਨਾਲ ਹੋ ਸਕਦਾ ਨੈਟਵਰਕ ਵੱਡਾ ਹੋਏ। ਇਹਨਾਂ ਦਾ ਉਹ ਤਾਂ ਅਸੀਂ ਹੁਣ ਅੱਗੇ ਬੜਤਾਲ ਕਰ ਰਹੇ ਆਂ ਵੀ ਇੱਕ ਤਾਂ ਲੱਕੜੇ ਵੇਖਦੀ ਕਿੱਥੇ ਸੀ ਕਿਹੜਾ ਬੰਦਾ ਚੋਰੀ ਦੇ ਲਗਰ ਖਰੀਦਦਾ ਸੀਗਾ ਤੇ ਉਸ ਤੋਂ ਇਲਾਵਾ ਕਿ ਠੀਕ ਹੈ ਠੀਕ ਹਾਂਜੀ ਮੈਡਮ ਨਾਮ ਕੀ ਹੈ ਤੁਹਾਡਾ ਜੀ ਸਰ ਮੇਰਾ ਨਾਮ ਗੁਰਿੰਦਰਜੀਤ ਕੌਰ ਵੰਗੜ ਹੈ ਡੈਜ਼ਿਗਨੇਸ਼ਨ ਕੀ ਹੈ ਜੀ ਤੁਹਾਡਾ ਫੋਰੈਸਟ ਗਾਰਡ ਮੈਡਮ ਰਾਤੀ ਇੱਕ ਫਰੋਸ਼ਾ ਜਿਹੜੇ ਟੋਲ ਪਲਾਜ਼ੇ ਤੋਂ ਆ ਚੋਰੀ ਦਾ ਭਰਿਆ ਜਿਹੜਾ ਆਟੋ ਆ ਉਹ ਫੜਿਆ ਗਿਆ ਅਸੀਂ ਪੂਰਾ ਮਾਮਲਾ ਕੀ ਹੈਗਾ ਜੀ ਸਰ ਇੱਕ ਆਤੀ ਇਹਨਾਂ ਦਾ ਗਰੋਹ ਬਣਿਆ ਹੋਇਆ ਹੈ ਕਾਫੀ ਟਾਈਮ ਤੋਂ ਸਾਡੇ ਨੂੰ ਨੁਕਸਾਨ ਕਰਦੇ ਸੀ ਤੇ ਕੱਲ ਸਾਨੂੰ ਗੁਪਤ ਸੂਚਨਾ ਸੂਤਰਾਂ ਦੇ ਮੁਤਾਬਿਕ ਜੋ ਜਾਣਕਾਰੀ ਮਿਲੀ ਉਹਨਦੇ ਨਾਲ ਤੇ ਅਸੀਂ ਫਿਰ ਇਹ ਫਿਰੋਸ਼ਾ ਆਪਣਾ ਤੋਰ ਪਲਾ ਜਾ ਤੋ ਰਾਤ ਰਾਤ ਦੇ ਸਮੇਂ ਕਿੰਨੇ ਵਜੇ ਸੀਗਾ ਮੈਡਮ ਰਾਤ ਦਾ ਡਾਈ ਟਕਰੀਬਨ 3:00 ਵੇ ਦਾ ਟਾਈਮ ਸੀਗਾ ਸਰ ਜੀ ਅਸੀਂ ਤੁਸੀਂ ਖੁਦ હાਜੀ ਸਰ ਮੈਂ ਮੌਕੇ ਤੇ ਹਾਜ਼ਰ ਸੀ ਨਾਲ ਮੇਰੇ ਬਲਾਕ ਅਫੀਸਰ ਸਰਦਾਰ ਕੁਲਦੀਪ ਸਿੰਘ ਜੀ ਤੇ ਨਾਲ ਆਪਣੇ ਮੇਰੇ ਹਮਰਾ ਸਾਥੀ ਰਿਚਾ ਮੈਡਮ ਮਤਲਬ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਇਨਜਾਮ ਦਿੱਤਾ ਹੈ। ਹਾਂਜੀ ਸਰ 2-4 ਵਾਰੀ ਪਹਿਲਾਂ ਵੀ ਇਹਨਾਂ ਨੇ। ਤੇ ਮੈਡਮ ਜਿਹੜੇ ਗਿਰੋਧ ਹੈ ਤੁਸੀਂ ਕਹਿ ਰਹੇ ਹੋ ਕਿ ਫੜਿਆ ਅਸੀਂ ਉਹਨਾਂ ਦਾ ਕੀ ਨਾਮ ਹੈ ਤੇ ਕਿਥੋਂ ਦੇ ਰਹਿਣ ਵਾਲੇ ਆ? ਸਰ ਉਹ ਬਸਤੀ ਖਲੀਲਵਲੀ ਤੋਂ ਨੇ। ਤੇ ਬ੍ਰਿੰਦਰ ਸਿੰਘ ਆਪਣਾ ਜਕਾਰ ਸਿੰਘ ਹੈਗੇ ਨੇ। ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ? ਸਰ ਜੋ ਸਾਡੀ ਕਾਰਵਾਈ ਬੰਦੀ ਹੈਗੀ ਮਹਿਕਮੇ ਦੀ ਕਰਦੇ ਹਾਂ ਅਸੀਂ। ਥੈਂਕ ਯੂ ਜੀ ਆ ਦੇਖ ਲਾ। ਥੈਂਕ ਯੂ। ਹਾਂਜੀ ਸਰ ਨਾਮ ਕੀ ਹੈ ਤੁਹਾਡਾ ਜੀ? ਸਮਰਨਜੀਤ ਸਿੰਘ। ਸਰ ਇਹ ਜਿਹੜੀਆਂ ਲੱਕੜਾਂ ਚੋਰੀ ਦੀਆਂ ਬਰਾਮਦ ਹੋਈਆਂ ਕੀ ਮਾਮਲਾ ਹੈਗਾ ਕੋਈ ਕਿਹੜੇ ਦੋਸ਼ੀ ਸੀਗੇ ਇਹਦੇ ਵਿੱਚ ਇਹਦੇ ਵਿੱਚ ਨਾ ਵਸਤੀ ਖਰੀਲ ਵਾਲੀ ਤੋਂ ਮਲਵਾਲ ਦੇ ਨਾਲ ਹੀ ਪਿੰਡ ਹੈਗਾ ਉੱਥੋਂ ਦੇ ਬੰਦੇ ਸੀ ਪਹਿਲਾਂ ਵੀ ਚੋਰੀ ਕਰਦੇ ਸੀ ਸਾਨੂੰ ਸ਼ੱਕ ਸੀਗਾ ਪਹਿਲਾਂ ਉਹਨਾਂ ਦਾ ਤੇ ਬਾਕੀ ਸਾਨੂੰ ਗੁਫਤੂਚਨਾ ਦੇ ਆਧਾਰ ਤੇ ਸਾਨੂੰ ਪਤਾ ਲੱਗਿਆ ਵੀ ਅੱਜ ਰਾਤ ਨੂੰ ਨਿਸ਼ਾਨਾ ਹੋ ਰਿਹਾ ਉੱਥੇ ਉਹਦੇ ਵਿਆਪਤੇ ਅਸੀਂ ਫਿਰ ਰਾਤ ਨੂੰ ਆਪਣੇ ਸਟਾਫ ਦੇ ਨਾਲ ਆਪਣੇ ਸਾਡੇ ਵਣ ਮੰਡਲ ਅਫਸਰ ਸ਼੍ਰੀ ਅਮਰਪਾਲ ਸਿੰਘ ਜੀ ਅਤੇ ਸਾਡੇ ਰੇਂਜ ਅਫਸਰ ਸ਼੍ਰੀ ਅਰਨ ਕੁਮਾਰ ਜੀ ਉਹਨਾਂ ਦੇ ਇਖਤਿਆਨ ਅਸਾਰ ਅਸੀਂ ਗਸ਼ਤ ਕਰ ਰਹੇ ਸੀਗੇ ਜਿਸ ਸਮੇਂ ਜਦੋਂ ਜਾਣਕਾਰੀ ਮਿਲੀ ਤੇ ਅਸੀਂ ਉੱਥੇ ਮੌਕੇ ਤੇ ਹਲਤਾਂ ਲਾ ਕੇ ਅਸੀਂ ਬੈਠ ਗਏ ਤੇ ਜਦੋਂ ਉਹਨਾਂ ਨੇ ਲੱਕੜਾਂ ਵਾਧ ਕੇ ਲੋਡ ਕਰ ਲਈਆਂ ਉਸ ਤੋਂ ਬਾਅਦ ਅਸੀਂ ਜਿਹੜਾ ਮੋਗਾ ਰੋਡ ਦੇ ਕੋਲ ਪੂਲ ਪਲਾਜ਼ਾ ਹੈਗਾ ਜੀ ਉਹਦੇ ਨੇੜੇ ਜਾ ਕੇ ਅਸੀਂ ਕਾਬੂ ਕੀਤੀਆਂ ਉਹਦੇ ਵਿੱਚ ਲੱਕੜਾਂ ਕਾਫੀ ਭਾਰੀ ਮਾਤਰਾ ਜੋ ਉਹਨਾਂ ਨੇ ਜੱਟੀਆਂ ਚੋਰੀ ਕਰਕੇ ਲੱਦੀਆਂ ਹੋਈਆਂ ਜਾਣਗੇ ਕਿ ਉਹ ਅੱਗੇ ਜਾ ਕੇ ਕਿਤੇ ਜਗ੍ਹਾ ਤੇ ਵੇਚ ਦੇ ਸੀਗੇ ਤੇ ਮੌਕੇ ਤੇ ਅਸੀਂ ਉਹਨਾਂ ਦਾ ਆਟੋ ਵੀ ਬਰਾਮਦ ਕੀਤਾ ਤੇ ਹੁਣ ਉਹਨਾਂ ਦੇ ਵਿਰੁੱਧ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦਾ ਇੱਕ ਤਾਂ ਆਟੋ ਇਸ ਚੀਜ਼ ਕਰ ਰਹੇ ਆਂ ਤੇ ਬਾਕੀ ਜਿਹੜਾ ਭਾਗ ਦੀ ਜਿਹੜੇ ਰੂਲਾਂ ਦੇ ਅਨਸਾਰ ਜਿਹੜੀ ਬੰਦ ਕਰੀ ਸੀ ਅੱਗੇ ਅਮਲ ਦੇ ਵਿੱਚ ਲਿਆ ਰਹੇ ਸਰ ਜੇਕਰ ਗੱਲ ਕੀਤੀ ਜਿਹੜੇ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਹਾਂਜੀ ਦੋਸ਼ੀ ਸਾਡੇ ਅਸੀਂ ਦੱਸੇ ਸਾਡੇ ਧਿਆਨ 'ਚ ਆ ਗਏ ਕਿਹੜੇ ਬੰਦੇ ਹੈਗੇ ਆ ਪਰ ਉਹ ਆਪਣਾ ਆਟੋ ਛੱਡ ਕੇ ਉੱਥੋਂ ਹਨੇਰੇ ਦਾ ਫਾਇਦਾ ਉਠਾ ਕੇ ਉਤੋਂ ਮੌਕੇ ਤੇ ਫਰਾਰ ਹੋ ਗਏ ਸੀ ਮਤਲਬ ਸਾਡੂ ਗੁਪਤ ਸੂਤਰਾਂ ਤੇ ਦਾ ਤੇ ਪਹਿਲਾਂ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਚੁੱਕੇ ਹਾਂਜੀ ਹਾਂਜੀ ਬਿਲਕੁਲ ਜੀ ਪਹਿਲਾਂ ਵੀ ਤਿੰਨ ਚਾਰ ਵਾਰ ਸਾਡੇ ਧਿਆਨ 'ਚ ਆਇਆ ਸੀਗਾ ਵੀ ਮਤਲਬ ਹਰ ਵਾਰੀ ਨਿਕਲ ਜਾਂਦੇ ਸੀ ਜੀ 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 ਬਿਲਕੁਲ ਜੀ ਕੁਝ ਹੋਰ ਵੀ ਮਤਲਬ ਇਹਨਾਂ ਨਾਲ ਹੋ ਸਕਦਾ ਨੈੱਟਵਰਕ ਵੱਡਾ ਹੋਏ ਉਹ ਤਾਂ ਅਸੀਂ ਹੁਣ ਅੱਗੇ ਵਿਸਥਾਰ ਕਰ ਰਹੇ ਹਾਂ ਵੀ ਇੱਕ ਤਾਂ ਲੱਕੜੇ ਵੇਕਦੀ ਕਿੱਥੇ ਸੀ ਕਿਹੜਾ ਬੰਦਾ ਚੋੜੀ ਦੇ ਲਕਰ ਫੀਦਾ ਸੀਗਾ ਤੇ ਉਸ ਤੋਂ ਇਲਾਵਾ ਕਿਹੜੇ ਬੰਦੇ ਇਹਨਾਂ ਦੇ ਲਿੰਕ ਦੇ ਵਿੱਚ ਹੋਰ ਸੀਗੇ ਉਹ ਅਸੀਂ ਬਰਤਾਲ ਕਰ ਰਹੇ ਆ ਅੱਗੇ ਠੀਕ ਹੈ